ਬੈਠ ਜਾਓ, ਮੈਂ ਮੰਮੀ ਨੂੰ ਸਮਾਨ ਦਿਖਾ ਦਾਂ।
ਠੀਕ ਹੈ ਜੀ।
ਮੰਮੀ।
ਹਾਂ ਪੁੱਤ, ਆ ਗਏ ਤੁਸੀਂ?
ਹਾਂਜੀ, ਆ ਗਏ। ਨਾਲੇ ਮੰਮੀ, ਮੈਂ ਬਾਜ਼ਾਰ ਚੋਂ ਕੁਝ ਸਮਾਨ ਲੈ ਕੇ ਆਈ ਆ। ਆ ਜਾਓ ਤੁਸੀਂ ਬਾਹਰ, ਮੈਂ ਦਿਖਾਉਣੀ ਆ ਤੁਹਾਨੂੰ।
ਚੱਲ ਪੁੱਤ, ਤੂੰ ਬੈਠ ਮੰਜੇ ਤੇ, ਮੈਂ ਆਈ।
ਠੀਕ ਹੈ ਮੰਮੀ, ਪਰ ਛੇਤੀ ਆ ਜਾਓ।
ਲਿਆ ਦੱਸ, ਕੀ ਲਿਆਈਆਂ ਬਾਜ਼ਾਰ ਚੋਂ?
ਮੰਮੀ, ਇੱਕ ਤਾਂ ਮੈਂ ਲਿਆਈ ਆ ਸੂਟ। ਜਦੋਂ ਨਾ ਮੈਂ ਦੁਕਾਨ ਦੇ ਬਾਹਰ ਸਟੈਚੂ ਦੇ ਪਾਇਆ ਹੋਇਆ ਦੇਖਿਆ ਇਹਦੇ ਨਾਲ ਦਾ, ਤਾਂ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਮੈਂ ਲੈ ਆਈ।
ਨਹੀਂ, ਗੱਲ ਸੁਣ, ਤੂੰ ਗਈ ਤਾਂ ਪ੍ਰਾਹੁਣੇ ਨੂੰ ਖਵਾਉਣ ਪਿਆਉਣ ਸੀ, ਤੂੰ ਆਪਦੀ ਖਰੀਦਦਾਰੀ ਕਰਨ ਲੱਗ ਗਈ।
ਉਹ ਮੰਮੀ, ਤੁਹਾਡੇ ਜਮਾਈ ਨੂੰ ਕਿਹੜਾ ਮੈਂ ਘੱਟ ਖਵਾਇਆ? ਉਹਨਾਂ ਦਾ ਪੇਟ ਫੁੱਲ ਕਰਕੇ ਲਿਆਈ ਆਂ। ਮੈਂ ਤਾਂ ਉਹਨਾਂ ਨੂੰ ਬਾਰ-ਬਾਰ ਪੁੱਛਿਆ ਸੀ ਵੀ ਜੇ ਕੁਝ ਹੋਰ ਖਾਣਾ ਤਾਂ ਦੱਸੋ, ਉਹਨਾਂ ਨੇ ਨਾ ਕਰਤੀ। ਫਿਰ ਆਉਂਦੀ ਆਉਂਦੀ ਮੈਂ ਆਪਦੀ ਖਰੀਦਦਾਰੀ ਕਰਨ ਲੱਗ ਗਈ।
ਅੱਛਾ, ਚੱਲ ਤੂੰ ਐਂ ਦੱਸ, ਪ੍ਰਾਹੁਣਾ ਖੁਸ਼ ਤਾਂ ਸੀ ਤੇਰੇ ਨਾਲ ਜਾਂਦਾ? ਕਿਸੇ ਗੱਲੋਂ ਉਦਾਸ ਤਾਂ ਨਹੀਂ ਸੀ?
ਉਹ ਮੰਮੀ, ਉਹ ਤਾਂ ਪੂਰਾ ਖੁਸ਼ ਹੈ। ਉਹ ਬੈਠਾ ਅੰਦਰ, ਜਾ ਕੇ ਪੁੱਛ ਲਓ। ਉਹਦੀ ਟੈਂਕੀ ਫੁੱਲ ਕਰਾ ਕੇ ਲਿਆਈਆਂ।